ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਦੋਵੇਂ ਹੱਥ ਜੋੜ ਕੇ ਸਾਰਿਆਂ ਨੂੰ ਫਤਿਹ ਬੁਲਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਮੰਦਭਾਗੀ ਮੈਂ ਕਹੂੰਗਾ, ਬੜੀ ਚੀਜ਼ ਤੋਂ ਸਫਰ ਕੀਤਾ ਕਰ ਰਿਹਾ ਹੈ ਪੰਜਾਬ, ਹਮੇਸ਼ਾ ਕੀਤਾ ਵੀ ਆ, ਭਾਵੇਂ ਉੱਨੀ ਸੌ ਸੰਤਾਲੀ ਲਾ ਲਓ, ਠੀਕ ਆ, ਹਮੇਸ਼ਾ ਪੰਜਾਬ ਦਾ ਉਹ ਵੀ ਮਾਝੇ ਵਾਲਾ ਹਿੱਸਾ। ਸੋ ਡੇਢ ਸੌ ਦੇ ਲਾਗੇ ਪਿੰਡਾਂ 'ਚ ਪਾਣੀ ਆ ਚੁੱਕਿਆ ਤੇ ਇਹਦੇ ਵਿੱਚ ਪ੍ਰੀਤ ਟਰੈਕਟਰ ਤੋਂ ਪਹੁੰਚ, ਮੈਂ ਅੱਜ ਪ੍ਰੀਤ ਪ੍ਰੀਤ ਦੀ ਆਪਣਾ ਡੀਲਰਸ਼ਿਪ 'ਚ ਆਇਆ। ਸੋ ਪ੍ਰੀਤ ਟਰੈਕਟਰ ਦੇ ਇਹ ਡਾਇਰੈਕਟਰ ਨੇ, ਮੇਰਾ ਭਰਾ ਸੁੱਖਾ ਹੈ। ਸੋ ਪ੍ਰੀਤ ਟਰੈਕਟਰ ਨੇ ਇਹਨਾਂ ਨੇ ਬਹੁਤ ਬ- ਬੜਾ ਮੈਂ ਕਹਿੰਦਾ ਵੀ ਐਸੇ ਮੌਕੇ ਦੇ ਉੱਤੇ ਇਹ ਇਹਨਾਂ ਦੀ ਡੀਲਰਸ਼ਿਪ ਨਾਲ ਖੜੀ ਆ ਕਿਸਾਨਾਂ ਦੇ ਪਾਣੀ ਦੇ ਆਉਣ ਕਰਕੇ, ਕਿਉਂਕਿ ਜਦੋਂ ਪੰਜ ਪੰਜ ਦਸ ਦਸ ਫੁੱਟ ਪਾਣੀ ਆ ਜਾਊਗਾ, ਟਰੈਕਟਰਾਂ ਦੇ ਇੰਜਣਾਂ 'ਚ ਪਾਣੀ ਜਾਊਗਾ ਤੇ ਟਰੈਕਟਰ ਸੀ ਇੰਜਣ ਸੀਜ਼ ਹੋਣਗੇ।
ਭਾਜੀ, ਪੂਰੇ ਪੰਜਾਬ ਦੇ ਵਿੱਚ ਪ੍ਰੀਤ ਟਰੈਕਟਰ ਜਿਹੜੀ ਹੈ
ਹਾਂ ਹਾਂਜੀ ਹਾਂਜੀ ਜਿੱਥੇ ਵੀ ਹੜ ਜਿੱਥੇ ਜਿੱਥੇ ਵੀ ਹੜ ਇਫੈਕਟ, ਹਾਂ, ਜਿੱਥੇ ਵੀ ਹੜ ਦਾ ਹਨਾ ਵੀ ਆਪਾਂ ਨੂੰ ਆਊਗਾ, ਤੇ ਮੰਨ ਲਓ ਕੋਈ ਵੀ ਕੰਪਨੀ ਦਾ ਟਰੈਕਟਰ ਹੋਵੇ, ਅਰਜਨ ਹੋਵੇ, ਐਚ ਐਮ ਟੀ ਹੋਵੇ, ਅ, ਸਵਰਾਜ ਹੋਵੇ, ਕੋਈ ਵੀ ਕੰਪਨੀ ਦਾ ਜਿਹੜਾ ਇੰਜਨ ਸੀਜ਼ ਹੋਊਗਾ, ਸਾਡੇ ਵੱਲੋਂ ਮੇਰੇ ਭਰਾ ਨੂੰ ਪਹਿਲਾਂ ਤਾਂ ਮੈਂ ਬਹੁਤ ਅ, ਸ਼ਲਾਘਾਯੋਗ ਆ, ਬੜਾ ਬਹੁਤ ਸੋਹਣਾ ਕੰਮ ਕਰ ਰਹੇ ਨੇ ਵੀ ਉਹ ਸਾਰੇ ਜ਼ਿਮੀਂਦਾਰਾਂ ਦੇ ਟਰੈਕਟਰ ਫ੍ਰੀ 'ਚ ਰਿਪੇਅਰ ਕੀਤੇ ਜਾਣਗੇ, ਫ੍ਰੀ 'ਚ ਠੀਕ ਕੀਤੇ ਜਾਣਗੇ।
ਅੱਜ ਪੰਜਾਬ ਹੀ ਪੰਜਾਬ ਦੇ ਨਾਲ ਖੜ ਗਿਆ, ਪੂਰਾ ਸਿੰਗਰ ਪਰਿਵਾਰ ਜਿਹੜਾ ਆ ਅੱਜ ਹੜ੍ਹ ਦੀ ਮਾਰ ਨੂੰ ਝੱਲਣ ਵਾਸਤੇ ਇੱਥੇ ਖੜ ਗਿਆ ਨਾਲ।
ਭਾਜੀ ਮੈਂ ਦੱਸਾਂ, ਮੇਰਾ ਮੇਰਾ ਬਰਥ ਸਾਡਾ ਪਿਛੋਕੜ ਅ, ਅੰਮ੍ਰਿਤਸਰ ਦਾ, ਤਰਨ ਤਾਰਨ ਦਾ, ਪਰ ਮੇਰਾ ਮੇਰਾ ਬਰਥ ਹਰਿਆਣੇ 'ਚ ਹੋਇਆ ਤੇ ਅੱਜ ਮੈਂ ਜਦੋਂ ਇੱਕ ਆਰਟਿਸਟ ਬਣਿਆ, ਇਹ ਪੰਜਾਬ ਦੇ ਲੋਕਾਂ ਨੇ, ਹਰਿਆਣੇ ਦੇ ਲੋਕਾਂ ਨੇ ਇੰਨੀ ਮੁਹੱਬਤ ਕਰਕੇ ਸਾਨੂੰ ਆਰਟਿਸਟ ਬਣਾਇਆ, ਇੰਨਾ ਸਾਡੀ ਸਾਡੀ ਮਿਹਨਤ ਨੂੰ ਚਾਰ ਚੰਨ ਲਾ ਕੇ ਸਾਨੂੰ ਸੁਪਰਸਟਾਰ ਬਣਾਇਆ। ਸੋ ਸਾਡਾ ਆਰਟਿਸਟਾਂ ਦਾ ਫਰਜ਼ ਆ ਆਪਦੇ ਪੰਜਾਬ ਨਾਲ, ਆਪਦੇ ਲੋਕਾਂ ਨਾਲ ਖੜੀਏ। ਤੇ ਸੋ ਅਸੀਂ ਇੱਥੇ ਪਹੁੰਚੇ ਆ ਤੇ ਮੈਂ ਆਪਦੇ ਵੱਲੋਂ ਮੇਰੇ ਇਹ ਤਾਂ ਹੋ ਗਿਆ, ਮੈਂ ਆਪਾਂ ਸੁੱਖੇ ਵੱਲੋਂ ਦੱਸਤਾ ਵੀ ਸੁੱਖੇ ਹੁਣੀ ਆਹ ਚੀਜ਼ ਕਰ ਰਹੇ ਨੇ ਵੀ ਜਿੰਨਾ ਜਿਹੜੇ ਟਰੈਕਟਰ ਸੀਜ਼ ਹੋਣਗੇ ਉਹਨਾਂ ਨੂੰ ਠੀਕ ਕਰਨਗੇ, ਫ੍ਰੀ ਸੇਵਾ ਆ, ਠੀਕ ਆ, ਜੋ ਵੀ ਹੜ ਇਹਦੇ ਵਿੱਚ ਪਾਣੀ ਦੇ ਵਿੱਚ ਟਰੈਕਟਰ ਆਉਣਗੇ। ਤੇ ਮੈਂ ਆਪਦੇ ਵੱਲੋਂ ਮੈਂ ਆ ਅਸੀਂ ਹੁਣ ਰਸਤੇ ਦੇ ਵਿੱਚ ਹੀ ਸਾਰੇ ਯਾਰਾਂ ਦੋਸਤਾਂ ਨੇ, ਠੀਕ ਆ, ਆਪਣਾ ਸਿਮਰਨ ਹੁੰਦਲ ਤੇ ਆਪਣੇ ਰੂਪੇ ਹੋਣੀ ਸਾਰੇ, ਰੂਪਾ ਸੁਹਾਣਾ, ਸਾ- ਅਸੀਂ ਜਿੰਨੇ ਰੂਪਾ ਸੁਹਾਣਾ, ਸਿਮਰਨ ਹੁੰਦਲ, ਮੈਂ, ਅਸੀਂ ਆਈ ਫੋਨ ਤੇ ਗੱਲ ਕਰਕੇ ਇੱਕ ਦੂਜੇ ਨਾਲ ਵੀ ਜਿਹੜੇ ਵੀ ਵੀ ਸਾਡਾ ਅਸੀਂ ਇੱਕ ਬਜਟ ਰੱਖਿਆ ਵੀ ਪੰਜ ਕਰੋੜ ਰੁਪਈਆ, ਪੰਜ ਕਰੋੜ ਤੱਕ ਅਸੀਂ ਸੇਵਾ ਕਰਾਂਗੇ ਤੇ ਇਹ ਸੇਵਾ ਸਾਡੀ ਝੋਲੀ ਪਾਈ ਜਾਵੇ, ਠੀਕ ਆ।
ਘਰ ਬਣਾ ਕੇ ਦਵਾਂਗੇ, ਜਿਹਦੇ ਵਿੱਚ ਦੋ ਕਮਰੇ, ਇੱਕ ਵਾਸ਼ਰੂਮ ਤੇ ਇੱਕ ਕਿਚਨ, ਜਿਵੇਂ ਹਨਾ ਜਿਹੜੇ ਵੀ ਲੋੜਵੰਦ ਜਿਨ੍ਹਾਂ ਦੇ ਘਰ ਟੁੱਟੇ ਆ, ਜਿਹੜੇ ਘਰੋਂ ਬੇਘਰ ਹੋਏ ਆ। ਸੋ ਪੰਜ ਕਰੋੜ ਦੀ ਸੇਵਾ ਤੇ ਅਸੀਂ ਵੀ ਮੈਂ ਆਪਦੇ ਵੱਲੋਂ ਕਰੂੰਗਾ ਆਪਦੇ ਭਰਾਵਾਂ ਨਾਲ ਰਲ ਕੇ। ਤੇ ਇਹ ਜਿਹੜਾ ਹੁਣ ਮੋਰਚਾ ਫਤਿਹ ਆਪਣਾ, ਇਹ ਫਤਿਹ ਜੋ ਭਰਾ ਨੇ ਕੀਤਾ, ਬਹੁਤ ਮੰਨ ਲਓ ਮੈਂ ਕਹਿੰਦਾ ਵੀ ਧੰਨ ਭਾਗ ਆ ਵੀ ਪੰਜਾਬ 'ਚ ਐਸੇ ਸ਼ੇਰ ਨੇ, ਐਸੇ ਬੰਦੇ ਨੇ। ਪੰਜਾਬ ਆਪੇ ਹੀ ਨਿਕਲ ਜਾਂਦਾ ਹੁੰਦਾ। ਪੰਜਾਬ ਉਹ ਪੁੱਤ ਆ ਵੀ ਜਿਹਨੇ ਆਪਦੀ ਹਿੱਕ ਤੇ ਬਹੁਤ ਕੁਝ ਜਰਿਆ, ਠੀਕ ਆ। ਤੇ ਸਪੈਸ਼ਲ ਤੇ ਐਨ ਜੀ ਓ ਤੋਂ ਵੀ ਆਪਣੇ ਮੈਡਮ ਆਏ ਨੇ, ਸੋ ਅਸੀਂ ਇਹਨਾਂ ਨੂੰ ਵੀ ਸਪੋਰਟ ਕਰ ਰਹੇ ਹਾਂ, ਠੀਕ ਆ। ਤੇ ਮੈਂ ਇੱਕੋ ਦੋਵੇਂ ਹੱਥ ਜੋੜ ਕੇ ਕਹਿੰਦਾ, ਵੱਧ ਚੜ ਕੇ ਸਾਰੇ ਆਰਟਿਸਟ, ਸਾਰੇ ਬਿਜ਼ਨਸਮੈਨ, ਤੇ ਮੈਂ ਹੁਣ ਆਪਦੇ ਰਾਹ ਚ ਆਉਂਦੇ ਆਉਂਦੇ ਐਨ ਆਰ ਆਈ ਉੱਥੇ ਵੈਨਕੂਵਰ ਰਾਤ ਹੋ ਗਈ ਸੀ, ਮੈਂ ਉਹਨਾਂ ਨੂੰ ਵੀ ਕਹਿ ਰਿਹਾ ਕੋਈ ਦਸ ਵੀਹ ਕਰੋੜ ਦੀ ਉਹ ਵੀ ਸੇਵਾ ਕਰਨ, ਤੇ ਉਹਨਾਂ ਨੂੰ ਵੀ ਮੈਂ ਕਹਿ ਰਿਹਾ ਵੀ ਤੁਸੀਂ ਇੰਡੀਆ ਆਓ, ਆਪਾਂ ਰਲ ਮਿਲ ਕੇ, ਠੀਕ ਆ, ਵੀ ਜਿੰਨਾ ਜੋ ਕਰ ਸਕਦੇ ਆ ਉਹ ਰਲ ਮਿਲ ਕੇ ਕਰੀਏ।
ਅੱਜ ਆਪ ਹੀ ਤੁਸੀਂ ਗਰਾਊਂਡ ਲੈਵਲ ਤੇ ਜਾ ਰਹੇ ਹੋ ਤੁਸੀਂ?
ਹਾਂਜੀ ਹਾਂਜੀ ਭਾਜੀ, ਹੁਣ ਅਸੀਂ ਡੇਰਾ ਬਾਬਾ ਨਾਨਕ ਚੱਲੇ ਹਾਂ। ਪਹਿਲਾਂ ਆਪਣੀ ਪ੍ਰੀਤ ਦੀ ਡੀਲਰਸ਼ਿਪ ਆ ਇੱਥੇ, ਅਸੀਂ ਧਾਰੀ ਧਾਰੀਵਾਲ, ਅਸੀਂ ਇੱਥੇ ਪਹਿਲਾਂ ਅਨਾਉਂਸ ਕਰਕੇ, ਠੀਕ ਆ, ਤੇ ਸਾਰਿਆਂ ਤੱਕ ਮੈਸੇਜ ਪਹੁੰਚੇ, ਸਾਰੇ ਜ਼ਿਮੀਂਦਾਰਾਂ ਤੱਕ, ਸਾਰੇ ਕਿਸਾਨ ਭਰਾਵਾਂ ਤੱਕ ਵੀ ਜਿਨ੍ਹਾਂ ਦਾ ਵੀ ਟਰੈਕਟਰ ਖਰਾਬ ਹੋਵੇ ਫ੍ਰੀ 'ਚ ਠੀਕ ਕੀਤਾ ਜਾਊਗਾ। ਤੇ ਅਸੀਂ ਪੰਜਾਬ ਦੇ ਨਾਲ ਆ, ਠੀਕ ਆ। ਬਾਬਾ ਚੜ੍ਹਦੀ ਕਲਾ ਕਰੂਗਾ, ਕੋਈ ਨਹੀਂ, ਵਕਤ ਬੰਦੇ ਤੇ ਹੀ ਆਉਂਦਾ, ਠੀਕ ਆ, ਤੇ ਇਹਨੂੰ ਨਜਿੱਠਾਂਗੇ, ਸਾਰੇ ਤਕੜੇ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।